ਸਤਿ ਸ਼੍ਰੀ ਅਕਾਲ, ਨਮਸਤੇ, ਆਦਾਬ and welcome to my new video. ਅੱਜ ਮੈਂ ਬਣਾਉਣ ਲੱਗੀ ਹਾਂ ਮੂੰਗੀ ਸਾਬਤ ਦੀ ਦਾਲ ਤੇ ਉਹਦੀ ਰੈਸਪੀ ਮੈਂ ਤੁਹਾਡੇ ਨਾਲ ਸ਼ੇਅਰ ਕਰੂੰਗੀ। ਹਰ ਘਰ ਵਿੱਚ ਜੇ ਸੋ ਮੂੰਗੀ ਸਾਬਤ ਦੀ ਜਿਹੜੀ ਦਾਲ ਬਣਾਉਣ ਵਾਸਤੇ ਮੈਂ ਇੱਕ ਛੋਟੀ ਕੌਲੀ ਜਿਹੜੀ ਆ ਉਹ ਦਾਲ ਦੀ ਲੈਣੀ ਆ, ਠੀਕ ਹੈ। ਜਿਹੜੀ ਦਾਲ ਆ ਇਹ ਬਹੁਤ ਵਧੀਆ ਫੁੱਲ ਜਾਂਦੀ ਆ, ਥੋੜੀ ਜਿਹੀ ਦਾਲ ਹੀ ਕਿੰਨੀ ਬੜੀ ਬਣ ਜਾਂਦੀ ਆ। ਇਹਨੂੰ ਜਿਹੜਾ ਆ ਹਰੀ ਦਾਲ ਵੀ ਬੋਲਦੇ ਆ। ਸੋ ਦਾਲ ਜਿਹੜੀ ਆ ਉਹ ਮੈਂ ਲੈ ਲਈ ਆ। ਇਹਨੂੰ ਇੱਕ ਵਾਰੀ ਜਿਹੜਾ ਆ ਉਹ ਮੈਂ ਥਾਲੀ ਵਿੱਚ ਕੱਢ ਕੇ ਤੇ ਇਹਨੂੰ ਮੈਂ ਦੇਖ ਲਾਂਗੀ, ਸਾਫ਼ ਕਰ ਲਵਾਂਗੀ। ਵੈਸੇ ਤੇ ਜਿਹੜੀਆਂ ਦਾਲਾਂ ਆ ਉਹ ਸਾਫ਼ ਹੀ ਹੁੰਦੀਆਂ ਆ, ਬਟ ਕਈ ਵਾਰੀ ਇਹ ਜਿਹੜੀ ਦਾਲ ਆ ਨਾ, ਮੂੰਗੀ ਸਾਬਤੀ ਦੀ ਦਾਲ, ਇਹਨੂੰ ਜਿਹੜਾ ਆ ਕਈ ਵਾਰੀ ਮੌਸਮ ਦੇ ਅਕੋਰਡਿੰਗ ਜਿਹੜਾ ਗਰਮੀ ਦੇ ਮੌਸਮ ਵਿੱਚ ਜਿਹੜਾ ਢੋਰਾ ਬਹੁਤ ਜਲਦੀ ਲੱਗ ਜਾਂਦਾ ਆ। ਸੋ ਇਸ ਕਰਕੇ ਮੈਂ ਜ਼ਿਆਦਾਤਰ ਇਹਨੂੰ ਜ਼ਿਆਦਾ ਫਰਿੱਜ ਵਿੱਚ ਰੱਖਦੀ ਆ ਜਾਂ ਫਿਰ ਇਹਦੇ ਵਿੱਚ ਜਿਹੜਾ ਹੁਣ ਜਿਹੜਾ ਦਾਲ ਆ ਇਹਨੂੰ ਧੋ ਲਵਾਂਗੀ। ਦਾਲ ਨੂੰ ਮੈਂ ਦੋ ਤਿੰਨ ਪਾਣੀ ਨਾਲ ਧੋ ਲਿਆ ਆ ਤੇ ਇਹ ਜਿਹੜਾ ਪਾਣੀ ਆ ਇਹਨੂੰ ਮੈਂ ਡੋਲ ਦੇਣਾ ਆ, ਇਹਨੂੰ ਮੈਂ ਨਹੀਂ ਪਾਣਾ ਕੁੱਕਰ ਵਿੱਚ। ਦਾਲ ਨੂੰ ਜਿਹੜਾ ਚੰਗੀ ਤਰ੍ਹਾਂ ਧੋ ਲਿਆ ਆ। ਹੁਣ ਪਹਿਲਾਂ ਦਾਲ ਨੂੰ ਜਿਹੜਾ ਆ ਉਹ ਉਬਾਲਣਾ ਆ। ਦਾਲ ਨੂੰ ਜਿਹੜਾ ਉਹ ਮੈਂ ਕੁੱਕਰ ਵਿੱਚ ਪਾ ਦੂੰਗੀ। ਹੁਣ ਜਿਹੜੀ ਕੌਲੀ ਦੇ ਨਾਲ ਦਾਲ ਲਈ ਸੀ ਨਾ, ਉਹੀ ਕੌਲੀਆਂ ਜਿਹੜੀਆਂ ਆ ਉਹ 6 ਕੌਲੀਆਂ ਇਹਦੇ ਵਿੱਚ ਪਾਣੀ ਦੀਆਂ ਪਾਉਣੀਆਂ ਆ। ਪਾਣੀ ਮੈਂ ਪਾ ਦਿੱਤਾ ਆ। ਹੁਣ ਇਹਦੇ ਵਿੱਚ ਪਾਵਾਂਗੀ ਨਮਕ ਤੇ ਹਲਦੀ। ਅੱਧਾ ਚਮਚ ਨਮਕ, ਅੱਧਾ ਚਮਚ ਹਲਦੀ। ਕੁੱਕਰ ਨੂੰ ਕਰ ਦਾਂਗੀ ਬੰਦ। ਗੈਸ ਨੂੰ ਕਰ ਦਿੱਤਾ ਆ ਮੈਂ ਔਨ ਤੇ ਇਹਦੇ ਵਿੱਚ ਜਦੋਂ ਪਹਿਲੀ ਵਿਸਲ ਆਊਗੀ ਨਾ, ਉਸ ਤੋਂ ਬਾਅਦ ਜਿਹੜਾ ਆ 5 ਮਿੰਟ ਦਾ ਟਾਈਮ ਦੇਣਾ ਆ।
ਕੁੱਕਰ ਜਿਹੜਾ ਆ, ਉਹਦੇ ਮਤਲਬ ਕਿ ਪ੍ਰੈਸ਼ਰ ਡਾਊਨ ਹੋ ਗਿਆ ਆ ਤੇ ਹੁਣ ਮੈਂ ਕੁੱਕਰ ਨੂੰ ਖੋਲ੍ਹ ਲੈਣਾ ਆ। ਦਾਲ ਜਿਹੜੀ ਐਵੇਂ ਦੀ ਬਣੀ ਆ। ਹੁਣ ਮੈਂ ਇਹਦੇ ਵਿੱਚ ਜਿਹੜਾ ਆ ਉਹ ਗਰਮ ਪਾਣੀ ਕਰਕੇ ਪਾਉਣਾ ਆ। ਪਾਣੀ ਮੈਂ ਗਰਮ ਹੋਣ ਵਾਸਤੇ ਰੱਖ ਦਿੱਤਾ ਆ। 2-2.5 ਕੌਲੀਆਂ ਜਿਹੜੀਆਂ ਆ ਉਹ ਪਾਣੀ ਦੀਆਂ ਇਹਦੇ ਵਿੱਚ ਪਾਉਣੀਆਂ ਆ, ਕਿਉਂਕਿ ਦਾਲ ਜਿਹੜੀ ਆ ਉਹ ਚੰਗੀ ਤਰ੍ਹਾਂ ਘੁਲ ਜਾਣੀ ਚਾਹੀਦੀ ਆ। ਦਾਲ ਦੇ ਥੱਲੇ ਗੈਸ ਔਨ ਕਰ ਦੇਣਾ ਆ ਤੇ ਪਾਣੀ ਜਿਹੜਾ ਗਰਮ ਹੋ ਗਿਆ ਹੈ ਤੇ ਪਾਣੀ ਮੈਂ ਇਹਦੇ ਵਿੱਚ ਪਾ ਦੂੰਗੀ। ਤੇ ਹੁਣ ਜਿਹੜਾ ਦਾਲ ਨੂੰ ਆ ਨਾ, ਉਹ ਮੀਡੀਅਮ ਸੇਕ ਦੇ ਉੱਤੇ ਜਿਹੜਾ ਆ ਉਹ ਰਿੰਨਣਾ ਆ। ਦਾਲ ਨੂੰ ਮੈਂ ਦੂਜੇ ਗੈਸ ਤੇ ਟ੍ਰਾਂਸਫਰ ਕਰ ਦੇਣਾ ਆ, ਜਿੱਥੇ ਗੈਸ। ਦਾਲ ਨੂੰ ਜਿਹੜਾ ਹੁਣ ਇਹਨੂੰ ਰਿੰਨ ਲੈਣਾ ਆ। ਉਨੀ ਦੇਰ ਮੈਂ ਤੜਕੇ ਵਾਸਤੇ ਜਿਹੜੀ ਤਿਆਰੀ ਕਰ ਲੈਣੀ ਆ। ਪਿਆਜ਼ ਲਿਆ ਆ, ਤਿੰਨ ਹਰੀਆਂ ਮਿਰਚਾਂ, ਅਦਰਕ ਤੇ ਟਮਾਟਰ। ਇਹਦੇ ਵਿੱਚ ਨਾ, ਇਸ ਦਾਲ ਵਿੱਚ ਸਾਰੀਆਂ ਚੀਜ਼ਾਂ ਜਿਹੜੀਆਂ ਆ ਨਾ, ਉਹ ਥੋੜੀਆਂ ਵੱਧ ਪਾਉਣੀਆਂ ਪੈਂਦੀਆਂ ਆ, ਕਿਉਂਕਿ ਇਹ ਦਾਲ ਨਹੀਂ ਤੇ ਫਿੱਕੀ ਫਿੱਕੀ ਬਣਦੀ ਆ। ਇਸ ਦਾਲ ਨੂੰ ਕਰਾਰੀ ਬਣਾਉਣ ਵਾਸਤੇ ਥੋੜੇ ਮਿਰਚ ਮਸਾਲੇ ਜਿਹੜੇ ਆ, ਉਹ ਨਾਰਮਲ ਨਾਲੋਂ ਵੱਧ ਪਾ ਲਈਦੇ ਆ। ਉਧਰ ਮੇਰੀ ਦਾਲ ਰਿੱਝਦੀ ਰਹੂਗੀ ਤੇ ਇੱਧਰ ਮੈਂ ਜਿਹੜੇ ਆ ਉਹ ਤੜਕਾ ਦੀ ਤਿਆਰੀ ਕਰ ਲੈਣੀ ਆ। ਪਿਆਜ਼ ਮੈਂ ਕੱਟ ਲਿਆ ਆ, ਹੁਣ ਮੈਂ ਕੱਟੂੰਗੀ ਅਦਰਕ। ਇਸ ਦਾਲ ਵਿੱਚ ਨਾ ਅਦਰਕ ਹੀ ਪੈਂਦਾ ਆ, ਕਿਉਂਕਿ ਅਦਰਕ ਦੇ ਨਾਲ ਇਹ ਦਾਲ ਜਿਹੜੀ ਕਰਾਰੀ ਬਣਦੀ ਆ। ਬਾਕੀ ਤੁਹਾਡਾ ਆਪਣਾ ਟੇਸਟ ਆ, ਜੇ ਤੁਸੀਂ ਲਸਣ ਪਾਉਣਾ ਆ ਤੇ ਤੁਸੀਂ ਲਸਣ ਵੀ ਪਾ ਸਕਦੇ ਹੋ, ਬਟ ਮੈਨੂੰ ਐਵੇਂ ਲੱਗਦਾ ਹੈ ਕਿ ਇਸ ਦਾਲ ਵਿੱਚ ਲਸਣ ਨਹੀਂ ਪੈਂਦਾ। ਤੁਸੀਂ ਗ੍ਰੇਟ ਕਰਕੇ ਵੀ ਪਾ ਸਕਦੇ ਹੋ, ਬਟ ਮੈਂ ਹਮੇਸ਼ਾ ਜਿਹੜਾ ਆ ਉਹ ਕੱਟ ਕੇ ਹੀ ਪਾਉਂਦੀ ਆ। ਪਿਆਜ਼, ਹਰੀ ਮਿਰਚ ਤੇ ਅਦਰਕ ਮੈਂ ਕੱਟ ਲੈਣੇ ਆ। ਟਮਾਟਰ ਮੈਂ ਬਾਅਦ ਵਿੱਚ ਕੱਟੂੰਗੀ, ਟਮਾਟਰ ਨਾ ਪਾਣੀ ਛੱਡ ਦਿੰਦਾ ਹੈ।
ਤੜਕੇ ਦੀ ਤਿਆਰੀ ਹੋ ਗਈ ਆ, ਹੁਣ ਲਾਵਾਂਗੀ ਤੜਕਾ। ਜਦੋਂ ਵੀ ਅਸੀਂ ਦਾਲ ਨੂੰ ਐਵੇਂ ਰਿੰਨ੍ਹਦੇ ਆ ਨਾ, ਤੇ ਦਾਲ ਨੂੰ ਢੱਕਣਾ ਨਹੀਂ ਆ ਤੇ ਇਹਦੇ ਵਿੱਚ ਬਾਰ-ਬਾਰ ਕੜਛੀ ਨਹੀਂ ਫੇਰਨੀ, ਕਿਉਂਕਿ ਇਸ ਤਰ੍ਹਾਂ ਜਦੋਂ ਅਸੀਂ ਬਾਰ-ਬਾਰ ਵਿੱਚ ਕੜਛੀ ਫੇਰਦੇ ਆ ਨਾ, ਫਿਰ ਦਾਲ ਜਲਦੀ ਨਹੀਂ ਪੱਕਦੀ ਤੇ ਉਹ ਕੱਚੀ ਰਹਿ ਜਾਂਦੀ ਆ। ਸੋ ਇੱਧਰ ਮੈਂ ਲਗਾਉਣਾ ਆ ਤੜਕਾ। ਪੈਨ ਵਿੱਚ ਮੈਂ ਸਰੋਂ ਦਾ ਤੇਲ ਪਾ ਲਿਆ ਆ, ਇਹਨੂੰ ਕਰ ਲੈਣਾ ਆ ਗਰਮ। ਤੇਲ ਗਰਮ ਹੋ ਗਿਆ ਸੀਗਾ ਤੇ ਮੈਂ ਇਹਦੇ ਵਿੱਚ ਅਦਰਕ ਪਾ ਦਿੱਤਾ ਪਹਿਲਾਂ, ਫਿਰ ਮੈਂ ਇਹਦੇ ਵਿੱਚ ਪਿਆਜ਼ ਪਾ ਦਿੱਤਾ ਆ। ਤੇ ਮੈਨੂੰ ਪਤਾ ਨਹੀਂ ਲੱਗਾ ਕਿ ਕਿਹੜੇ ਵੇਲੇ ਕੈਮਰਾ ਆਫ ਹੋ ਗਿਆ। ਸੋ ਤੇਲ ਗਰਮ ਕਰਨ ਤੋਂ ਬਾਅਦ ਇਹਦੇ ਵਿੱਚ ਅਦਰਕ ਪਾਇਆ ਆ ਤੇ ਕੱਟਿਆ ਹੋਇਆ ਪਿਆਜ਼ ਪਾ ਦਿੱਤਾ ਆ ਤੇ ਇਹਨੂੰ ਹੁਣ ਭੁੰਨ ਲੈਣਾ ਆ। ਪਿਆਜ਼ ਜਿਹੜਾ ਭੁੱਜ ਗਿਆ ਆ, ਇਹਦੇ ਵਿੱਚ ਪਾ ਦਾਂਗੇ ਹੁਣ ਟਮਾਟਰ ਤੇ ਹਰੀ ਮਿਰਚ। ਗੈਸ ਦਾ ਫਲੇਮ ਮੈਂ ਕਰ ਦਿੱਤਾ ਘੱਟ। ਇਹਦੇ ਵਿੱਚ ਪਾ ਦੇਣਾ ਆ ਥੋੜਾ ਜਿਹਾ ਨਮਕ, ਕਿਉਂਕਿ ਦਾਲ ਵਿੱਚ ਵੀ ਪਾਇਆ ਆ, ਤੇ ਗਰਮ ਮਸਾਲਾ ਅੱਧਾ ਚਮਚ ਮੈਂ ਗਰਮ ਮਸਾਲਾ ਪਾਇਆ, ਕਸ਼ਮੀਰੀ ਲਾਲ ਮਿਰਚ। ਟਮਾਟਰ ਜਿਹੜੇ ਆ ਉਹ ਚੰਗੀ ਤਰ੍ਹਾਂ ਮੈਸ਼ ਹੋ ਜਾਣੇ ਚਾਹੀਦੇ ਆ, ਮਤਲਬ ਕਿ ਚੰਗੀ ਤਰ੍ਹਾਂ ਘੋਲ ਜਾਣ। ਇਹਦੇ ਵਿੱਚ ਮੈਂ ਥੋੜਾ ਜਿਹਾ ਪਾਣੀ ਪਾ ਦੂੰਗੀ, ਬਸ ਥੋੜਾ ਜਿਹਾ। ਇਹਦਾ ਜਿਹੜਾ ਤੇਲ ਆ ਨਾ, ਚੰਗੀ ਤਰ੍ਹਾਂ ਅਲੱਗ ਹੋ ਜਾਣਾ ਚਾਹੀਦਾ ਆ ਤੇ ਟਮਾਟਰ ਜਿਹੜੇ ਆ ਉਹ ਚੰਗੀ ਤਰ੍ਹਾਂ ਜਿਹੜੇ ਆ ਉਹ ਪੱਕ ਜਾਣੇ ਚਾਹੀਦੇ ਆ। ਤੁਸੀਂ ਦੇਖ ਸਕਦੇ ਹੋ ਕਿ ਜਿਹੜਾ ਤੇਲ ਆ ਉਹ ਚੰਗੀ ਤਰ੍ਹਾਂ ਅਲੱਗ ਹੋ ਗਿਆ ਆ, ਬਿਲਕੁਲ ਵਧੀਆ ਤੜਕਾ ਜਿਹੜਾ ਭੁੱਜ ਗਿਆ ਆ। ਤੇ ਹੁਣ ਇਹਨੂੰ ਪਾ ਦਾਂਗੀ ਮੈਂ ਦਾਲ ਵਿੱਚ।
ਦਾਲ ਜਿਹੜੀ ਹੱਲੇ ਘੁਲੀ ਨਹੀਂ ਆ ਚੰਗੀ ਤਰ੍ਹਾਂ, ਇਹਨੂੰ ਹੁਣ ਜਿਹੜਾ ਆ ਉਹ ਘੱਟ ਸੇਕ ਦੇ ਉੱਤੇ ਰਿੰਨਣਾ ਆ। ਦਾਲ ਨੂੰ ਅਸੀਂ ਜਿੰਨਾ ਜ਼ਿਆਦਾ ਖੁੱਲ੍ਹਾ ਰਿੰਨਾਂਗੇ ਨਾ, ਓਨੀ ਹੀ ਦਾਲ ਜਿਹੜੀ ਆ ਉਹ ਸਵਾਦ ਬਣਦੀ ਆ। ਸੋ ਦਾਲ ਜਿਹੜੀ ਸਾਡੀ ਬਣ ਗਈ ਆ। ਸੋ ਦਾਲ ਜਿਹੜੀ ਆ ਉਹ ਸਾਡੀ ਬਣ ਗਈ ਆ। ਵੇਖੋ, ਬਿਲਕੁਲ ਦਾਲ ਜਿਹੜੀ ਘੁਲ ਚੁੱਕੀ ਆ। ਕਈ ਵਾਰੀ ਮੂੰਗੀ ਜਿਹੜੀ ਹੁੰਦੀ ਆ ਨਾ, ਉਹ ਮੋਟੀ ਆਉਂਦੀ ਆ, ਕਈ ਵਾਰੀ ਬਰੀਕ ਆਉਂਦੀ ਆ। ਜਿਹੜੀ ਮੋਟੀ ਹੁੰਦੀ ਆ ਨਾ, ਉਹ ਥੋੜਾ ਟਾਈਮ ਲੈਂਦੀ ਆ ਘੁਲਣ ਵਾਸਤੇ। ਜਿਹੜੀ ਬਰੀਕ ਹੁੰਦੀ ਆ, ਉਹ ਬਹੁਤ ਜਲਦੀ ਘੁਲ ਜਾਂਦੀ ਆ ਤੇ ਬਰੀਕ ਵਾਲੀ ਟੇਸਟੀ ਵੀ ਬਹੁਤ ਬਣਦੀ ਆ। ਸੋ ਦਾਲ ਜਿਹੜੀ ਆ ਉਹ ਬਣ ਗਈ ਆ ਤੇ ਹੁਣ ਆਪਾਂ ਇਹਨੂੰ ਕਰਾਂਗੇ ਸਰਵ। ਦਾਲ ਜਿਹੜੀ ਆ ਉਹ ਬਣ ਕੇ ਤਿਆਰ ਹੋ ਗਈ ਆ। ਤੁਸੀਂ ਵੇਖੋ ਕਿੱਡੀ ਸੋਹਣੀ ਦਾਲ ਬਣੀ ਆ ਤੇ ਬਹੁਤ ਹੀ ਕਰਾਰੀ ਦਾਲ ਬਣੀ ਸੀਗੀ। ਤੇ I hope ਕਿ ਤੁਹਾਨੂੰ ਅੱਜ ਦੀ ਰੈਸਪੀ ਪਸੰਦ ਆਈ ਹੋਊਗੀ। ਸੋ ਮਿਲਦੇ ਹਾਂ ਨੈਕਸਟ ਵੀਡੀਓ ਵਿੱਚ ਨੈਕਸਟ ਰੈਸਪੀ ਦੇ ਨਾਲ। ਤਦ ਤੱਕ ਲਈ ਸਤਿ ਸ਼੍ਰੀ ਅਕਾਲ and thank you for watching.